ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸ਼ਹਿਰ ਕੌਰ ਰੰਧਾਵਾ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਖਬਰ ਆ ਰਹੀ ਹੈ ਕਿ ਇੱਕ ਸਤਾਈ ਸਾਲਾਂ ਦੀ ਕੁੜੀ ਨੀਤਿਕਾ ਗੋਡੀਸ਼ਾਲਾ ਦੀ ਡੈੱਡ ਬਾਡੀ ਮਿਲੀ ਹੈ ਕੋਲੰਬੀਆ ਮੈਰੀਲੈਂਡ ਵਿੱਚ, ਜਿੱਥੇ ਉਹਦੇ ਬੁਆਏਫ੍ਰੈਂਡ ਅਰਜੁਨ ਸ਼ਰਮਾ ਵੱਲੋਂ ਹੀ ਉਹਦਾ ਮਰਡਰ ਕਰ ਦਿੱਤਾ ਗਿਆ। ਉਸ ਦੀ ਡੈੱਡ ਬਾਡੀ ਤਿੰਨ ਜਨਵਰੀ ਨੂੰ ਮਿਲੀ, ਜਦਕਿ ਪੁਲਿਸ ਦੇ ਮੁਤਾਬਕ ਉਸ ਦੀ ਮੌਤ ਹੈ ਜਿਹੜੀ ਉਹ ਨਿਊ ਇਅਰ ਈਵ ਵਾਲੇ ਦਿਨ ਸੱਤ ਵਜੇ ਸ਼ਾਮ ਦੇ ਹੋ ਚੁੱਕੀ ਸੀਗੀ। ਉਸ ਦੇ ਬੁਆਏਫ੍ਰੈਂਡ ਨੇ ਦੋ ਜਨਵਰੀ ਨੂੰ ਪੁਲਿਸ ਨੂੰ ਕੰਪਲੇਂਟ ਲਿਖਾਈ ਕਿ ਮੇਰੀ ਗਰਲਫ੍ਰੈਂਡ ਹੈ ਜਿਹੜੀ ਉਹ ਮਿਸਿੰਗ ਆ, ਤੇ ਉਸ ਨੇ ਪੁਲਿਸ ਨੂੰ ਕਿਹਾ ਕਿ ਮੈਂ ਲਾਸਟ ਟਾਈਮ ਉਸ ਨੂੰ ਇਕੱਤੀ ਦਸੰਬਰ ਨਿਊ ਇਅਰ ਵਾਲੇ ਦਿਨ ਦੇਖਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਉਹਨੂੰ ਨਹੀਂ ਦੇਖਿਆ। ਤੇ ਪੁਲਿਸ ਨੂੰ ਕੰਪਲੇਂਟ ਲਿਖਵਾਉਣ ਤੋਂ ਬਾਅਦ ਉਹ ਸਿੱਧਾ ਇੰਡੀਆ ਦੀ ਫਲਾਈਟ ਫੜ ਕੇ ਇੰਡੀਆ ਚਲਿਆ ਗਿਆ, ਤੇ ਜਿਸ ਤੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਇਹਦੇ ਵੱਲੋਂ ਹੀ ਕਾਂਡ ਕੀਤਾ ਹੋਏਗਾ ਜਿਹੜਾ ਕਿ ਉਹ ਇੰਡੀਆ ਚਲਾ ਗਿਆ। ਉਸ ਤੋਂ ਬਾਅਦ ਜਦੋਂ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਉਹ ਨੀਤਿਕਾ ਦੇ ਅਪਾਰਟਮੈਂਟ 'ਚ ਗਏ, ਤਾਂ ਉਹਨਾਂ ਨੂੰ ਨੀਤਿਕਾ ਦੀ ਉਹਦੇ ਅਪਾਰਟਮੈਂਟ ਵਿੱਚ ਉਹਦੀ ਡੈੱਡ ਬਾਡੀ ਮਿਲੀ, ਤੇ ਉਸੇ ਸਮੇਂ ਅਰਜੁਨ ਦਾ ਇੰਡੀਆ ਦੀ ਫਲਾਈਟ ਲੈ ਕੇ ਇੰਡੀਆ ਚਲੇ ਜਾਣਾ, ਤਾਂ ਪੁਲਿਸ ਨੂੰ ਇਹ ਕਨਫਰਮ ਹੋ ਗਿਆ ਕਿ ਇਹ ਸਾਰਾ ਕੁਝ ਅਰਜੁਨ ਵੱਲੋਂ ਹੀ ਕੀਤਾ ਗਿਆ ਹੋਵੇਗਾ। ਨੀਤਿਕਾ ਦੇ ਸਰੀਰ ਉੱਪਰ ਬਹੁਤ ਵਾਰ ਚਾਕੂ ਦੇ ਵਾਰ ਕੀਤੇ ਹੋਏ ਸੀਗੇ, ਜਿਹਦੇ ਨਾਲ ਉਹਦੀ ਡੈਥ ਹੋਈ। ਤੇ ਹੁਣ ਪੰਜ ਜਨਵਰੀ ਨੂੰ ਇੰਟਰਪੋਲ ਦੀ ਮਦਦ ਦੇ ਨਾਲ ਇੰਡੀਅਨ ਗਵਰਨਮੈਂਟ ਨੇ ਅਰਜੁਨ ਨੂੰ ਤਾਮਿਲਨਾਡੂ ਤੋਂ ਅਰੈਸਟ ਕਰ ਲਿੱਤਾ, ਤੇ ਹੁਣ ਉਹਨੂੰ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਆ ਯੂ ਐਸ ਏ ਲਿਆਉਣ ਦੀ, ਕਿਉਂਕਿ ਉਹਨੇ ਮਰਡਰ ਆ ਜਿਹੜਾ ਉਹ ਯੂ ਐਸ ਵਿੱਚ ਕੀਤਾ ਹੈ, ਤੇ ਇੱਥੇ ਲਿਆ ਕੇ ਉਹਦੇ ਉੱਤੇ ਅਗਲਾ ਕੇਸ ਦਾ ਜਿਹੜਾ ਇਨਵੈਸਟੀਗੇਸ਼ਨ ਆ ਉਹ ਹੋਏਗੀ ਤੇ ਉਸ ਨੂੰ ਸਜ਼ਾ ਦਿੱਤੀ ਜਾਏਗੀ, ਤੇ ਸਜ਼ਾ ਤੋਂ ਬਾਅਦ ਉਹਨੂੰ ਵਾਪਸ ਇੰਡੀਆ ਡਿਪੋਰਟ ਕੀਤਾ ਜਾਏਗਾ। ਮੇਬੀ ਉਹਨੂੰ ਪੂਰੀ ਲਾਈਫ ਟਾਈਮ ਹੀ ਸਜ਼ਾ ਹੋ ਸਕਦੀ ਹੈ, ਕਿਉਂਕਿ ਉਹਨੇ ਬਹੁਤ ਸੀਰੀਅਲ ਕਿਲਰ ਦੀ ਤਰ੍ਹਾਂ ਇੱਕ ਕੁੜੀ ਦਾ ਮਰਡਰ ਕੀਤਾ। ਉਹ ਕੁੜੀ ਵੀ ਇੰਨੀ ਵਧੀਆ ਐਜੂਕੇਟਡ ਸੀਗੀ। ਉਹ ਵੇਦਾ ਹੈਲਥ ਵਿੱਚ ਡਾਟਾ ਐਨਾਲਿਸਟ ਦੇ ਤੌਰ ਤੇ ਮੈਰੀਲੈਂਡ ਵਿੱਚ ਕੰਮ ਕਰਦੀ ਸੀਗੀ। ਇਹ ਮੁੰਡਾ ਇੰਨਾ ਸ਼ਾਤਰ ਸੀਗਾ ਕਿ ਇੱਕ ਤਾਂ ਉਹਨੇ ਉਸ ਦਾ ਮਰਡਰ ਕਰ ਦਿੱਤਾ ਤੇ ਸੈਕੰਡਲੀ ਉਹਦੀ ਸਿਸਟਰ ਵੱਲੋਂ ਇਹ ਕਹਿਣਾ ਆ ਕਿ ਉਹਨੇ ਪੈਂਤੀ ਸੌ ਡਾਲਰ ਆ ਜਿਹੜਾ ਇਸ ਕੁੜੀ ਦੇ ਅਕਾਊਂਟ ਵਿੱਚੋਂ ਨਿਕਾਲ ਕੇ ਇੰਡੀਆ ਭੱਜਿਆ ਸੀਗਾ। ਬਟ ਪੁਲਿਸ ਵੱਲੋਂ ਇਹਦਾ ਕੋਈ ਵੀ ਕਨਫਰਮੇਸ਼ਨ ਨਹੀਂ ਮਿਲਿਆ ਕਿ ਇਹ ਗੱਲ ਸਹੀ ਹੈ ਜਾਂ ਨਹੀਂ ਹੈ। ਬਟ ਉਹਦੀ ਫੈਮਿਲੀ ਵੱਲੋਂ ਬਹੁਤ ਜ਼ਿਆਦਾ ਕਲੇਮਸ ਲਗਾਏ ਜਾ ਰਹੇ ਨੇ ਕਿ ਇਹ ਪਹਿਲਾਂ ਵੀ ਉਸ ਲੜਕੀ ਤੋਂ ਪੈਸੇ ਲੈਂਦਾ ਸੀਗਾ। ਪੰਤਾਲੀ ਸੌ ਡਾਲਰ ਹੈ ਜਿਹੜਾ ਉਹ ਪਹਿਲਾਂ ਕੁੜੀ ਤੋਂ ਲਿਆ ਸੀਗਾ, ਜਿਹਦੇ ਵਿੱਚੋਂ ਸਿਰਫ ਉਹਨੇ ਪੈਂਤੀ ਸੌ ਡਾਲਰ ਹੀ ਕੁੜੀ ਨੂੰ ਰਿਟਰਨ ਕੀਤਾ ਸੀਗਾ, ਤੇ ਉਹ ਹਜ਼ਾਰ ਡਾਲਰ ਸੀਗਾ ਜਿਹੜਾ ਉਹਨੇ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤੋਂ ਬਾਅਦ ਜਦੋਂ ਉਹਦੀ ਡੈਥ ਹੋਈ ਤਾਂ ਉਸ ਟਾਈਮ ਵੀ ਉਹ ਕੁੜੀ ਦੇ ਅਕਾਊਂਟ ਵਿੱਚੋਂ ਪੈਂਤੀ ਸੌ ਡਾਲਰ ਲੈ ਕੇ ਇੰਡੀਆ ਚਲਿਆ ਜਾਂਦਾ ਹੈ। ਇਹ ਸਾਰਾ ਕੁਝ ਅਜੇ ਕਨਫਰਮ ਨਹੀਂ ਹੋਇਆ, ਪੁਲਿਸ ਦੀ ਇਨਵੈਸਟੀਗੇਸ਼ਨ ਦੇ ਅੰਦਰ ਹੈ। ਪੁਲਿਸ ਨੇ ਕੁਝ ਵੀ ਡਿਕਲੇਅਰ ਨਹੀਂ ਕੀਤਾ ਅਜੇ। ਮੇਬੀ ਉਹ ਉਸਦੇ ਬੈਂਕ ਅਕਾਊਂਟ ਚੈੱਕ ਕਰਨਗੇ ਕਿ ਹਾਂ, ਉਹਦੇ ਅਕਾਊਂਟ ਵਿੱਚੋਂ ਰਕਮ ਨਿਕਲੀ ਹੋਈ ਹੈ। ਜਦੋਂ ਇਹ ਸਾਰਾ ਕੁਝ ਕਨਫਰਮ ਹੋ ਜਾਏਗਾ ਤਾਂ ਪੁਲਿਸ ਇਹ ਵਾਲਾ ਵੀ ਉਹਦੇ ਉੱਤੇ ਚਾਰਜੇਸ ਲਗਾਉਣਗੇ, ਬਟ ਇਸ ਟਾਈਮ ਉਹਦੇ ਉੱਤੇ ਫਸਟ ਤੇ ਸੈਕੰਡ ਡਿਗਰੀ ਚਾਰਜੇਸ ਹੀ ਲੱਗਿਆ ਹੋਇਆ ਹੈ। ਮੁੰਡਾ ਵੀ ਦੇਖਣ ਨੂੰ ਐਜੂਕੇਟਡ ਲੱਗ ਰਿਹਾ, ਪਰ ਜੋ ਉਹਨੇ ਕੰਮ ਕੀਤਾ ਹੈ ਬਹੁਤ ਹੀ ਘਟੀਆ ਕੀਤਾ ਆ।
ਸਿਰਫ ਕੁਝ ਪੈਸਿਆਂ ਦੇ ਲਈ ਉਹਨੇ ਇੱਕ ਕੁੜੀ ਦੀ ਜਾਨ ਲੈ ਲਿੱਤੀ ਤੇ ਆਪਣੀ ਪੂਰੀ ਲਾਈਫ ਖਰਾਬ ਕਰ ਦਿੱਤੀ। ਹੁਣ ਪੂਰੀ ਲਾਈਫ ਉਹ ਜੇਲ੍ਹ ਵਿੱਚ ਸੜੇਗਾ। ਮੇਬੀ ਉਹ ਇਹ ਚੀਜ਼ ਇੰਡੀਆ ਵਿੱਚ ਕਰਦਾ, ਸ਼ਾਇਦ ਬਚ ਜਾਂਦਾ, ਪਰ ਉਹਨੇ ਕਤਲ ਹੈ ਜਿਹੜਾ ਉਹ ਅਮਰੀਕਾ ਵਿੱਚ ਕੀਤਾ ਹੈ ਤੇ ਅਮਰੀਕਨ ਗਵਰਨਮੈਂਟ ਤਾਂ ਰਾਤੋਂ ਰਾਤ ਪ੍ਰੈਜ਼ੀਡੈਂਟਾਂ ਨੂੰ ਉਠਾ ਲਿਆਉਂਦੀ ਹੈ ਤੇ ਇਹ ਤਾਂ ਫਿਰ ਇੱਕ ਕ੍ਰਿਮੀਨਲ ਸੀਗਾ। ਇਹ ਗੱਲ ਮੈਂ ਕਿਉਂ ਕਹਿ ਰਹੀ ਹਾਂ? ਕਿਉਂਕਿ ਜਿਹੜੀ ਇੰਡੀਅਨ ਗਵਰਨਮੈਂਟ ਹੈ, ਉਹ ਜਿਹੜੇ ਉਹਨਾਂ ਦੇ ਖੁਦ ਦੇ ਬੰਦੇ ਹੁੰਦੇ ਨੇ ਰॉ ਵਾਲੇ, ਉਹਨਾਂ ਦੀ ਹੈਲਪ ਨਹੀਂ ਕਰਦੇ। ਮੀਨਸ ਜਦੋਂ ਪਾਕਿਸਤਾਨ ਵਿੱਚ ਰॉ ਵਾਲਿਆਂ ਨੂੰ ਅਰੈਸਟ ਕੀਤਾ ਜਾਂਦਾ ਹੈ ਤਾਂ ਉਹ ਇੰਡੀਅਨ ਗਵਰਨਮੈਂਟ ਸਾਫ਼ ਇਨਕਾਰ ਕਰ ਦਿੰਦੀ ਹੈ ਕਿ ਇਹ ਸਾਡੇ ਬੰਦੇ ਨਹੀਂਗੇ, ਤੁਸੀਂ ਜੋ ਮਰਜ਼ੀ ਇਹਨਾਂ ਨਾਲ ਕਰੋ। ਮੀਨਸ ਉਹ ਆਪਣੇ ਬੰਦਿਆਂ ਦੀ ਉਹ ਹੈਲਪ ਨਹੀਂ ਕਰਦੇ ਹੁੰਦੇ ਹੈਗੇ ਜਿਹੜੇ ਗਵਰਨਮੈਂਟ ਦੇ ਹੁੰਦੇ ਆ। ਅੱਜ ਤੱਕ ਇਹ ਕਦੇ ਹਿਸਟਰੀ ਵਿੱਚ ਨਹੀਂ ਸੁਣਿਆ ਗਿਆ ਕਿ ਯੂਐਸ ਰॉ ਦਾ ਬੰਦਾ ਕਿਸੇ ਹੋਰ ਕੰਟਰੀ ਵਿੱਚ ਫੜਿਆ ਗਿਆ। ਮੇਬੀ ਸ਼ਾਇਦ ਫੜਿਆ ਵੀ ਗਿਆ ਹੋਏਗਾ ਤਾਂ ਇਹਨਾਂ ਨੇ ਉਸ ਨੂੰ ਵੀ ਰਾਤੋਂ ਰਾਤ ਚੁੱਕ ਕੇ ਲਿਆਂਦਾ ਹੀ ਹੋਏਗਾ। ਸੋ ਗਵਰਨਮੈਂਟ ਹੋਵੇ ਤਾਂ ਐਦਾਂ ਦੀ ਹੋਵੇ ਕਿ ਕਮ ਸੇ ਕਮ ਜਿਹੜੇ ਉਸ ਕੰਟਰੀ ਵਿੱਚ ਲੋਕ ਰਹਿ ਰਹੇ ਆ, ਉਹਨਾਂ ਦੀ ਸੇਫਟੀ ਤਾਂ ਕਰਦੇ ਆ। ਅਗਰ ਉਸ ਕੰਟਰੀ ਵਿੱਚ ਕੋਈ ਕ੍ਰਾਈਮ ਵੀ ਹੁੰਦਾ ਹੈ ਤਾਂ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਉਹਨੂੰ ਸਜ਼ਾ ਦਿੰਦੇ ਆ। ਸੋ ਇਹ ਨਿਊਜ਼ ਸੀਗੀ, ਬੜੀ ਇੰਪੋਰਟੈਂਟ ਸੀ। ਸਤਿ ਸ਼੍ਰੀ ਅਕਾਲ।